ਕਿਸਾਨ ਭਰਾਓ ਮੈਂ ਜਗENDER ਸਿੰਘ ਉਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਜਨਿਕਤਾ ਉਰਾਹਾ ਅੱਜ ਪੰਜਾਬ ਸਰਕਾਰ ਨੇ ਕਮਿਊਨਿਟੀ ਚੌਕਟਾ ਜਿਹੜਾ ਕੇਂਦਰ ਨੇ ਸਟੇਟਾਂ ਨੂੰ ਭੇਜਿਆ ਸੀ ਉਹਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ ਬਹੁਤ ਚੰਗਾ ਫੈਸਲਾ ਹੈ ਚੰਗਾ ਇਹ ਹੁੰਦਾ ਵੀ ਨਾਲ ਹੀ ਉਹ ਕੌਮੀ ਖੇਤੀ ਨੀਤੀ ਵੀ ਲਾਗੂ ਕਰ ਦਿੰਦੇ ਕਿਉਂਕਿ ਉਹਨਾਂ ਕੋਲੇ ਡਰਾਫਟ ਪੂਰਾ ਤਿਆਰ ਹੈ ਫਿਰ ਇਹ ਬਹੁਤ ਹੀ ਵਧੀਆ ਹੁੰਦਾ ਤੇ ਇਹ ਕਿਸਾਨ ਸੰਘਰਸ਼ ਦੀ ਜਿੱਤ ਹੈ ਕਿਉਂਕਿ ਸੰਯੁਕਤ ਮੋਰਚਾ ਆਲ ਇੰਡੀਆ ਕੌਮੀ ਨੀਤੀ ਚੋਕਿੰਗ ਖੇਤੀ ਨੀਤੀ ਜਾਫਟੇ ਨੂੰ ਸਾਰੇ ਭਾਰਤੀਆਂ ਸਟੇਟਾਂ ਦੇ ਵਿੱਚ ਰੱਦ ਕਰਾਉਣ ਦਾ ਜਮਾਉਣੇ ਦਿਆ ਹੈ ਉਹ ਸੰਘਰਸ਼ ਜਾਰੀ ਹੈ ਤੇ ਪੰਜਾਬ ਸਰਕਾਰ ਨਾਲ ਜੁੜੀਆਂ ਤੇ ਕੇਂਦਰ ਨਾਲ ਜੁੜਨੀਆਂ ਮੰਗਾਂ ਦੇ ਉੱਤੇ 5 ਮਾਰਚ ਦਾ ਜਿਹੜਾ ਧਰਨਾ ਹੈ ਸਾਡਾ ਸੰ디ਗੜ ਵਾਲਾ ਉਹ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਈ ਇਸ ਕਰਕੇ ਜੋਰ ਸ਼ੋਰ ਨਾਲ ਉਦੇ ਵਿੱਚ ਸ਼ਾਮਲ ਹੋਣਾ ਕਿਉਂਕਿ ਸਾਡੀ ਸਰਕਾਰ ਵਿਸ਼ਵ ਪੱਧਰ ਸੰਸਥਾ ਦੀਆਂ ਨੀਤੀਆਂ ਨੂੰ ਜੋਰ ਨਾਲ ਲਾਗੂ ਕਰਨ ਵਾਸਤੇ ਤਤਪਰ ਹੈ ਜਿਹਦੇ ਨਾਲ ਕਾਰਪੋਰੇਟ ਸੈਕਟਰ ਹੈ ਜਿਹੜਾ ਸਾਡੀਆਂ ਉਪਜਾਊ ਜ਼ਮੀਨਾਂ ਦੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਪਰ ਜ਼ੋਨ ਖੇਤਰ ਤੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਹੈ ਉਹਨਾਂ ਦਾ ਮੂੰਹ ਤੋਂ ਮੱਝ ਬਾਬ ਦੇਣਾ ਹੈ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਸ ਅਟੈਕ ਦਾ ਸਾਹਮਣਾ ਕਰਨ ਵਾਸਤੇ ਹਰ ਵੇਲੇ ਤਿਆਰ ਰਹਿਣਾ ਚਾਹੀਦਾ ਹੈ ਧੰਨਵਾਦ